ਐਸੋਸੀਏਸ਼ਨ ਖਰੜ ਨੂੰ ਦੇਣ ਲਈ। ਸੋ ਅਸੀਂ ਬਾਰ ਐਸੋਸੀਏਸ਼ਨ ਵੱਲੋਂ ਤੁਹਾਨੂੰ ਅਸੀਂ ਬੁਲਾਵਾਂਗੇ ਤੇ ਤੁਸੀਂ ਜ਼ਰੂਰ MP ਸਾਹਿਬ
ਰੰਗੀਲਾ ਜੀ, ਪਿੱਛੇ ਹੋ ਜਾਓ ਮਾੜਾ ਜਿਹਾ।
ਸੋ ਅਸੀਂ ਮੰਚ ਤੋਂ ਅਨਾਉਂਸ ਵੀ ਕਰਦੇ ਹਾਂ ਕਿ ਅੱਜ ਤੋਂ ਇਹ ਧਰਨਾ ਜੋ ਵਕੀਲ ਐਸੋਸੀਏਸ਼ਨ DBA, ਸਾਡੀ ਬਾਰ ਐਸੋਸੀਏਸ਼ਨ ਨੇ ਲਾਇਆ ਸੀ, ਤੇ ਕੱਲ੍ਹ ਤੋਂ ਵਕੀਲ ਸਾਹਿਬਾਨ ਆਪਣੇ ਆਪਣੇ ਕੰਮਾਂ ਤੇ ਵਾਪਸ ਪਰਤਣਗੇ। ਇਹ ਧਰਨਾ ਅੱਜ ਅਸੀਂ ਸਮਾਪਤ ਕਰ ਰਹੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਪਿਛਲੇ 9-10 ਦਿਨ ਤੋਂ ਜਿਹੜੀ ਤੁਸੀਂ ਮੰਗ ਜਿਹੜੀ ਸਰਕਾਰ ਤੋਂ ਮੰਗ ਰਹੇ ਸੀ, ਜੋ ਵੀ ਲੋਕਾਂ ਦੇ ਮਨ ਵਿੱਚ ਸ਼ੰਕਾ ਸੀ ਕਿ ਸਾਡੇ ਖਰੜ ਹਲਕਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਦੀਪਕ ਸ਼ਰਮਾ ਜੀ ਦੀ ਰਹਿਨੁਮਾਈ ਹੇਠ ਪਿਛਲੇ 9 ਦਿਨ ਤੋਂ ਤੁਸੀਂ ਸਾਰੇ ਇਸ ਰੋਸ ਧਰਨੇ ਵਿੱਚ ਬੈਠੇ ਹੋ। ਤੁਹਾਡੇ ਸਾਰਿਆਂ ਦੀ ਲੜਾਈ, ਜੋ ਵੀ ਤੁਹਾਡੇ ਮਨ ਦੇ ਸਵਾਲ ਸੀ, ਬੜੇ ਖੁੱਲ੍ਹੇ ਢੰਗ ਨਾਲ MLA ਸਾਹਿਬ ਪਿਛਲੇ ਦਿਨ ਉਹਨਾਂ ਨੇ ਤੁਹਾਡੀਆਂ ਗੱਲਾਂ ਵੀ ਸੁਣੀਆਂ, ਜਿਹੜੇ ਵੀ ਤੁਹਾਡੇ ਮਨ ਦੇ ਸਵਾਲ ਸੀ ਉਹ ਵੀ ਸੁਣੇ ਸੀ। ਉਸੇ ਸਮੇਂ ਉਹਨਾਂ ਨੇ ਲਿਖ ਕੇ ਪੂਰਨ ਭਰੋਸਾ ਦਵਾ ਦਿੱਤਾ ਸੀ ਕਿ ਇਹ ਪਿੰਡ ਕਿਸੇ ਵੀ ਤੇ ਏਦਾਂ ਦਾ ਕੋਈ ਵੀ ਲੋਕਾਂ ਦੇ ਹਿੱਤਾਂ ਦੇ ਖਿਲਾਫ
ਪਿੱਛੇ ਨੂੰ ਆ ਜਾਓ ਮਾੜਾ ਜਿਹਾ।
ਕੋਈ ਮਤਾ, ਕੋਈ ਫੈਸਲਾ ਉਸ ਇਜਲਾਸ ਵਿੱਚ ਨਹੀਂ ਹੋਇਆ। ਸੋ ਅਸੀਂ MLA ਸਾਹਿਬ ਨੂੰ ਬੇਨਤੀ ਕੀਤੀ ਸੀ, ਇੱਦਾਂ ਦਾ ਫੈਸਲਾ ਨਹੀਂ ਆਇਆ, ਪਰ ਤੁਸੀਂ ਸਾਨੂੰ ਪੂਰਨ ਭਰੋਸਾ ਦਵਾ ਕੇ ਜਾਓ ਕਿ ਏਦਾਂ ਦਾ ਅੱਗੇ ਨੂੰ ਵੀ ਕੋਈ ਮਤਾ ਜਾਂ ਕੋਈ ਵੀ ਏਦਾਂ ਦਾ, ਤਾਂ ਜੋ ਅਸੀਂ ਇਸ ਧਰਨੇ ਨੂੰ ਸਮਾਪਤ ਕਰ ਸਕੀਏ। ਵਿੱਚ ਪਹੁੰਚੇ ਨੇ, ਅਸੀਂ ਧੰਨਵਾਦ ਕਰਦੇ ਹਾਂ। ਮੈਂ ਬੇਨਤੀ ਕਰਾਂਗਾ ਐਡਵੋਕੇਟ ਸੰਬੋਧਨ ਕਰਨ, ਨਾਲ ਹੀ ਨਾਲ ਜੋ ਸਰਕਾਰ ਨੇ ਸਾਡੀ ਮੰਗ ਮੰਨ ਲਈ ਜਾਂ ਉਹਨਾਂ ਤੱਕ ਸਾਡੀ ਆਵਾਜ਼ ਪਹੁੰਚ ਗਈ, ਉਹਦੇ ਬਾਰੇ ਵੀ ਆਪਣੇ ਵਿਚਾਰ ਰੱਖਣਗੇ ਸ੍ਰੀ ਪ੍ਰਿਤਪਾਲ ਬਾਸੀ ਜੀ।
ਇਸ ਰੋਸ ਧਰਨੇ ਵਿੱਚ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਸਾਰੇ ਮੈਂਬਰ ਸਾਹਿਬਾਨ ਤੇ ਬਾਕੀ ਹੋਰ ਵੀ ਜਿਹੜੀ ਪਬਲਿਕ ਇੱਥੇ ਪਹੁੰਚੀ ਹੈ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਤੇ ਪ੍ਰਤੀਨਿਧੀ, ਸਾਰਿਆਂ ਦਾ ਜੀ ਆਇਆਂ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਧਰਨੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਆ, ਸਾਡਾ ਸਹਿਯੋਗ ਦਿੱਤਾ। ਬਾਰ ਐਸੋਸੀਏਸ਼ਨ ਖਰੜ ਵੱਲੋਂ ਜਦੋਂ ਇਹ ਧਰਨਾ ਸ਼ੁਰੂ ਕੀਤਾ ਗਿਆ ਸੀ ਤਾਂ ਆਪਣੇ ਤੌਰ ਤੇ ਸ਼ੁਰੂ ਕੀਤਾ ਗਿਆ ਤੇ ਪਬਲਿਕ ਨੂੰ ਅਵੇਅਰ ਕੀਤਾ ਗਿਆ ਸੀ। ਸੋ ਇਸ ਧਰਨੇ ਨੂੰ ਜਿਉਂ-ਜਿਉਂ ਅੱਗੇ ਲੀਹ ਮਿਲਦੀ ਰਹੀ, ਲੋਕ ਆ ਕੇ ਜੁੜਦੇ ਰਹੇ, ਵੱਖ-ਵੱਖ ਸਰਕਾਰ ਦੇ ਨੁਮਾਇੰਦੇ ਵੀ ਹਾਜ਼ਰ ਆਏ। ਇਹ ਧਰਨਾ ਚੱਲਦਾ ਸੀ ਤਾਂ ਮੈਨੂੰ ਇੱਕ ਗੱਲ ਯਾਦ ਆ ਗਈ। ਕਿਸੇ ਨੇ ਕਿਹਾ ਕਿ ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ, ਉਹ ਮੂੰਹ ਅੱਜ ਫੇਰ ਸਾਨੂੰ ਲਲਕਾਰਦੇ ਨੇ। ਬਾਜਾਂ ਵਾਲਿਆ ਮੁੜ ਭੇਜ ਬਾਜ ਨੂੰ, ਅੱਜ ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਸੋ ਜਦੋਂ ਵੀ ਕਦੇ ਪੰਜਾਬ ਨੂੰ ਲੋੜ ਪਈ ਹੈ, ਸੂਬੇ ਨੂੰ ਲੋੜ ਪਈ ਹੈ, ਹਿੰਦੁਸਤਾਨ ਨੂੰ, ਦੇਸ਼ ਨੂੰ ਕਿਤੇ ਵੀ ਲੋੜ ਪਈ ਹੈ ਜਾਂ ਦੁਨੀਆ ਭਰ ਦੇ ਵਿੱਚ, ਤਾਂ ਪੰਜਾਬੀਆਂ ਨੇ ਸਭ ਤੋਂ ਅੱਗੇ ਹੋ ਕੇ ਜਿਹੜਾ ਹੈ ਯੋਗਦਾਨ ਪਾਇਆ ਤੇ ਲੀਹਾਂ ਤੇ ਚੱਲਦੇ ਹੋਏ ਹਮੇਸ਼ਾ ਜਿਹੜਾ ਹੈ ਉਹਦੀ ਰਹਿਨੁਮਾਈ ਕੀਤੀ ਹੈ। ਕੋਈ ਵੀ ਪ੍ਰਦਰਸ਼ਨ ਹੈ, ਕੋਈ ਰੋਸ ਧਰਨਾ ਹੈ, ਕੋਈ ਕ੍ਰਾਂਤੀ ਹੈ, ਪੰਜਾਬੀਆਂ ਦਾ ਉਹਦੇ 'ਚ ਬਹੁਤ ਵੱਡਾ ਯੋਗਦਾਨ ਰਿਹਾ। ਤੇ ਬਾਰ ਐਸੋਸੀਏਸ਼ਨ ਖਰੜ ਨੇ ਜਿਹੜਾ ਇਹ ਹੁਣ ਮੁੱਦਾ ਸਰਕਾਰ, ਜਦੋਂ ਇਹ ਗੱਲ ਸਾਡੇ ਨੋਟਿਸ 'ਚ ਆਈ ਤਾਂ ਅਸੀਂ ਇਮੀਡੀਏਟਲੀ ਜਿਹੜਾ ਹੈ ਪ੍ਰਧਾਨ ਜੀ ਨਾਲ ਗੱਲ ਕੀਤੀ, ਜਿਨ੍ਹਾਂ ਨੇ ਅੱਗੇ ਸਾਰੀ ਬਾਰ ਦੇ ਮੈਂਬਰਾਂ ਨੂੰ ਮੀਟਿੰਗ ਬੁਲਾ ਕੇ ਤੇ ਇਹ ਫੈਸਲਾ ਲਿਆ ਕਿ ਅਸੀਂ ਇਸ ਗੱਲ ਦਾ ਜਿਹੜਾ ਹੈ ਵਿਰੋਧ ਕਰਾਂਗੇ। ਉਸ ਦਿਨ ਡਾਕਟਰ ਚਰਨਜੀਤ ਚੰਨੀ ਪਹੁੰਚੇ, ਅਸੀਂ ਆਪਣਾ ਰੋਸ ਉਹਨਾਂ ਦੇ ਅੱਗੇ ਪ੍ਰਗਟ ਕੀਤਾ, ਇੱਕ ਮੈਮੋਰੈਂਡਮ ਉਹਨਾਂ ਨੂੰ ਦਿੱਤਾ, ਤਾਂ ਉਹਦੇ ਤੇ ਉਸੇ ਦਿਨ ਹੀ ਉਹ ਖਰੜ ਬਾਰ ਐਸੋਸੀਏਸ਼ਨ ਦੇ ਲੈਟਰ ਹੈੱਡ ਤੇ ਸਾਨੂੰ ਭਰੋਸਾ ਦੇ ਗਏ ਸੀ ਕਿ ਜਿਹੜੇ ਘੜੂੰਆਂ ਕਾਨੂੰਗੋਈ ਦੇ 35 ਪਿੰਡ ਜਾਂ 36 ਪਿੰਡਾਂ ਦੀ ਗੱਲ ਚੱਲ ਰਹੀ ਹੈ, ਉਹਦੀ ਜ਼ਿੰਮੇਵਾਰੀ ਮੈਂ ਲੈਂਦਾ। ਤੇ ਨਾਲ ਹੀ ਜਿਹੜੀ ਅਸੀਂ ਬਾਕੀ ਪਿੰਡਾਂ ਦੀ ਰਿਕਮੈਂਡੇਸ਼ਨ ਜਿਹੜੀ ਹੈ ਉਹਨਾਂ ਤੋਂ ਲਈ ਸੀ।
ਚਮਕੌਰ ਸਾਹਿਬ।
ਤੋ ਬਹੁਤ ਹੀ ਸਤਿਕਾਰਯੋਗ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਜੀ, ਸਾਰੇ ਮੈਂਬਰ, ਪੰਚ ਸਰਪੰਚ ਤੇ ਹੋਰ ਸਤਿਕਾਰਯੋਗ ਵੀਰ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਵਧਾਈ ਦਿੰਦਾ, ਇੱਕ ਵਾਰੀ ਆਪਣੇ ਲਈ ਤਾੜੀਆਂ ਮਾਰ ਲਓ। ਇਸ ਕੰਮ ਲਈ ਤੁਸੀਂ ਇਹ ਸ਼ੁਰੂਆਤ ਕੀਤੀ ਸੀ ਇਸ ਧਰਨੇ ਦੀ, ਉਹ ਜਿਹੜਾ ਨੇਪਰੇ ਚੜ੍ਹ ਗਿਆ ਔਰ ਤੁਸੀਂ ਆਪ ਖੁਦ ਦੇਖ ਲਿਆ ਕਿ ਐਸੀ ਕੋਈ ਗੱਲ, ਕਿਉਂਕਿ ਅਸੀਂ ਉਮੀਦ ਕਰਦੇ ਸੀ, ਕਈ ਕਈ ਲੋਕ ਇਸ ਉਮੀਦ ਸੀ ਕਿ ਸ਼ਾਇਦ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ, ਲੇਕਿਨ ਮੈਂ ਤੁਹਾਨੂੰ ਉਸੇ ਦਿਨ ਲਿਖ ਕੇ ਦੇ ਗਿਆ ਸੀ ਕਿ ਇੱਦਾਂ ਦਾ ਕੋਈ ਹੈ ਨਹੀਂ, ਨਾ ਹੀ ਹੋਣ ਦੇਵਾਂਗੇ। ਔਰ ਗੁਪਤਾ ਜੀ ਨੇ ਉਸ ਦਿਨ ਕਿਹਾ ਸੀ ਕਿ ਅਸੀਂ ਕਿਵੇਂ ਵਿਸ਼ਵਾਸ ਕਰੀਏ, ਜੇ ਤੁਹਾਡੀ ਇੰਨੀ ਪਹੁੰਚ ਹੁੰਦੀ ਤੁਸੀਂ ਮੰਤਰੀ ਨਾ ਬਣ ਜਾਂਦੇ।
ਲੇਕਿਨ ਗੁਪਤਾ ਜੀ, ਕੰਮ ਕਰਨ ਲਈ ਮੰਤਰੀ ਬਣਨਾ ਕੋਈ ਜ਼ਰੂਰੀ ਨਹੀਂ। ਜੇ ਕੰਮ ਕਰਨੇ ਹੋਣ ਤਾਂ ਮੰਤਰੀ ਬਣਨਾ ਜ਼ਰੂਰੀ ਨਹੀਂ ਹੈ। ਹਿੰਮਤੇ ਮਰਦਾਂ ਮਦਦੇ ਖੁਦਾ। ਤੁਹਾਨੂੰ ਮੈਂ ਪੂਰੇ ਜੋਸ਼ ਨਾਲ ਕਿਹਾ ਸੀ ਕਿ ਮੈਂ ਲਿਖ ਕੇ ਦੇ ਰਿਹਾ ਔਰ ਇਸ ਤੇ ਖਰਾ ਉਤਰਾਂਗਾ, ਔਰ ਉਹ ਗੱਲ ਹੋ ਗਈ। ਬਾਕੀ ਦੋ ਗੱਲੇ ਵੀ ਆ ਕੇ ਤੁਹਾਡੇ ਸਾਹਮਣੇ ਕਈ ਗੱਲਾਂ ਕਰ ਗਏ। ਇੱਥੇ ਤੱਕ ਕਹਿ ਗਏ ਵੀ ਜ਼ਿਲ੍ਹਾ ਅਸੀਂ ਨਹੀਂ ਬਣਨ ਦੇਵਾਂਗੇ, ਬਾਹਰ ਜਾ ਕੇ ਕਹਿ ਗਏ ਮੈਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਮੈਂ ਦੋ ਗੱਲਾਂ ਨਹੀਂ, ਮੈਂ ਤੁਹਾਨੂੰ ਇੱਕ ਗੱਲ ਸਾਫ਼ ਦੱਸਦਾ, ਅਸੀਂ ਜੋ ਗੱਲ ਕਰਦੇ ਹਾਂ ਉਹਦੇ ਤੇ ਖੜਦੇ ਹਾਂ। ਔਰ ਇਹੀ ਨਹੀਂ ਕਿ ਇੱਕ ਵਾਰੀ ਤੁਹਾਨੂੰ ਕਹਿ ਤਾ, ਮੈਂ ਅੱਗੇ ਲਈ ਵੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੇਰੇ ਜਿਹੜੇ ਘੜੂਏ ਦੇ ਪਿੰਡ ਨੇ, ਕਦੇ ਵੀ ਨਹੀਂ ਪੈਣਗੇ, ਕਦੇ ਵੀ ਨਹੀਂ। ਅਗਰ ਕੋਈ ਐਸੀ ਤਜਵੀਜ਼ ਹੋਈ ਵੀ ਤਾਂ ਮੈਂ ਤੁਹਾਡੇ ਨਾਲ ਬੈਠੂੰਗਾ, ਤੁਹਾਡੇ ਨਾਲ ਖੜਾ ਹੋਊਂਗਾ, ਆਪਣੇ ਪਿੰਡ ਵਾਸੀਆਂ ਨਾਲ ਖੜਾ ਹੋਵਾਂਗਾ ਔਰ ਤੁਹਾਡੇ ਨਾਲ ਖੜਾ ਹੋਵਾਂਗਾ, ਕਿਉਂਕਿ ਇਹ ਜੋ ਸਰਕਾਰ ਨੇ ਬਹੁਤ ਕੁਝ ਦੇਖਣਾ ਹੁੰਦਾ ਹੈ ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਹੁਤ ਹੀ ਵਧੀਆ ਇਨਸਾਨ ਨੇ, ਬਹੁਤ ਹੀ ਹਮਦਰਦ, ਲੋਕਾਂ ਦੇ ਹਮਦਰਦ ਨੇ। ਕੋਈ ਵੀ ਫੈਸਲਾ ਅਸੀਂ ਜ਼ਬਰਦਸਤੀ ਕਿਸੇ ਤੇ ਨਹੀਂ ਥੋਪਦੇ, ਲੋਕਾਂ ਦੀ ਨਬਜ਼ ਦੇਖ ਕੇ ਦਵਾਈ ਦੇਈਦੀ ਹੈ। ਮੈਂ ਡਾਕਟਰ ਹਾਂ, ਤੁਸੀਂ ਜਾਣਦੇ ਹੀ ਹੋ। ਸੋ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਵਹਿਮ ਨਹੀਂ ਚਾਹੀਦਾ ਅੱਗੇ ਲਈ ਵੀ। ਤੁਸੀਂ ਦੇਖਿਆ ਹੀ ਹੈ ਕਿ ਪਿਛਲੇ 3.5, 3.75 ਸਾਲ ਦੇ ਅੰਦਰ ਜੋ ਫੈਸਲੇ ਆਮ ਆਦਮੀ ਪਾਰਟੀ ਨੇ ਲਿੱਤੇ ਹੈ, ਅੱਜ ਤੱਕ ਕੋਈ ਪਾਰਟੀ ਜਿਹੜੀ ਹੈ ਐਸੇ ਫੈਸਲੇ ਲੈਣ ਦੀ ਹਿੰਮਤ ਨਹੀਂ ਕਰ ਸਕੀ। ਜਿੰਨੀਆਂ ਵੀ ਪਾਰਟੀਆਂ ਆਈਆਂ, ਉਹ ਪੰਜਾਬ ਨੂੰ ਲੁੱਟ ਕੇ ਗਈਆਂ, ਲੁੱਟ ਕੇ। ਮੈਂ ਸ਼ਰੇਆਮ ਕਹਿੰਦਾ, ਕਿਸੇ ਨੇ ਸੁੱਖ ਵਿਲਾਸ ਬਣਾ ਲਿਆ, ਕਿਸੇ ਨੇ ਐਸ਼ ਪ੍ਰਸਤੀ ਲਈ ਸ਼ੀਸ਼ ਮਹਿਲ ਬਣਾ ਲਿਆ। ਤਾਂ ਚਮਕੌਰ ਸਾਹਿਬ ਕਹਿਣ ਨੂੰ ਕਹਿੰਦਾ ਮੈਂ ਆਹ ਕੰਮ ਕਰਦਾ, ਉਹ ਕਰਦਾ, ਮੈਂ ਹੁਣ ਨਾਂ ਨਹੀਂ ਲੈਣਾ, ਤੁਸੀਂ ਸਾਰੇ ਸਮਝ ਹੀ ਗਏ, ਠੀਕ ਹੈ ਜੀ। ਲੇਕਿਨ ਸਾਡੇ ਮੁੱਖ ਮੰਤਰੀ ਦੀ ਮੈਂ ਤੁਹਾਨੂੰ ਜ਼ਿੰਮੇਵਾਰੀ ਦਿੰਦਾ ਕਿ ਇੱਕ ਵੀ ਇੱਟ ਨਾਜਾਇਜ਼ ਪੈਸੇ ਦੀ ਉਹਨਾਂ ਦੀ ਲੱਗੀ ਨਹੀਂ ਹੋਈ। ਜਦੋਂ ਐਮਪੀ ਰਹੇ ਨੇ, ਉਹਨਾਂ ਨੂੰ 25 ਕਰੋੜ ਰੁਪਇਆ ਮਿਲਿਆ ਸੀ, ਲੇਕਿਨ ਹਿਸਾਬ ਉਹਨਾਂ ਨੇ 26 ਕਰੋੜ ਦਾ ਦਿੱਤਾ। ਜਿਹੜਾ ਇੰਟਰਸਟ ਲੱਗਿਆ ਉਹ ਵੀ ਜਿਹੜਾ ਲੋਕਾਂ ਨੂੰ ਦੇ ਦਿੱਤਾ।
ਸੋ ਐਸੀ ਸਾਡੀ ਪਾਰਟੀ ਹੈ, ਕਿਸਾਨਾਂ ਦੀ ਹਮਦਰਦ। ਮੇਰੇ ਖਿਆਲ ਸਭ ਤੋਂ ਵੱਧ ਜੇ ਅੱਜ ਤੱਕ ਕੋਈ ਪਾਰਟੀ ਬਣੀ ਹੈ ਤਾਂ ਉਹ ਆਮ ਆਦਮੀ ਪਾਰਟੀ ਹੈ, ਜਿਹਨੇ 12 ਘੰਟੇ ਬਿਜਲੀ ਦਿਨ 'ਚ ਦੇ ਕੇ ਦਿਖਾਤਾ ਕਿ ਅਗਰ ਬੰਦਾ ਚਾਹੇ ਤਾਂ ਕੀ ਨਹੀਂ ਹੋ ਸਕਦਾ। ਜਨਰਲ ਵਰਗ ਨੂੰ ਪਹਿਲੀ ਵਾਰੀ ਇਹ ਸਹੂਲਤ ਮਿਲੀ ਹੈ, 600 ਯੂਨਿਟ ਜਨਰਲ ਵਰਗ ਨੂੰ ਵੀ ਮਿਲੀ ਹੈ। ਟੋਲ ਪਲਾਜ਼ੇ ਬੰਦ ਹੋਏ ਆ, ਨਹੀਂ ਤਾਂ ਹਿੱਸੇਦਾਰੀ ਪਾ ਕੇ 5 ਸਾਲ ਹੋਰ ਵਧਾ ਦਿੰਦੇ ਸੀ। ਜਿੰਨੀਆਂ ਪੁਰਾਣੀਆਂ ਪਾਰਟੀਆਂ ਰਹੀਆਂ, ਇੱਕ ਵੀ ਟੋਲ ਪਲਾਜ਼ਾ 22 ਤੋਂ ਪਹਿਲਾਂ ਬੰਦ ਨਹੀਂ ਸੀ ਹੋਇਆ, ਤੁਸੀਂ ਸਾਰੇ ਜਾਣਦੇ ਹੋ। ਆ ਜਦੋਂ ਤੋਂ ਸਾਡੀ ਸਰਕਾਰ ਆਈ ਹੈ, 17 ਟੋਲ ਪਲਾਜ਼ੇ ਬੰਦ ਹੋਏ। ਨਹਿਰੀ ਪਾਣੀ ਬਾਰੇ ਕਿਸੇ ਨੇ ਨਹੀਂ ਸੋਚਿਆ। ਸੋ ਬਹੁਤ ਸਾਰੀਆਂ ਗੱਲਾਂ ਜੋ ਕਿ ਇਤਿਹਾਸ ਬਣਿਆ, ਚੰਗੇ ਹਸਪਤਾਲ ਬਣੇ, ਸਕੂਲ ਚੰਗੇ ਬਣੇ ਨੇ। ਅੱਜ ਸਰਕਾਰੀ ਸਕੂਲ ਦੇ ਵਿਦਿਆਰਥੀ, ਮੈਂ ਆਪਣੇ ਪਿੰਡ ਦੇ ਇੱਕ ਸਕੂਲ ਦਾ ਹੀ ਦੱਸ ਦਿੰਦਾ ਕਿ ਝੱਲੀਆਂ ਕਲਾਂ ਦੇ ਦੋ ਬੱਚੇ ਜਿਹੜੇ ਡਾਕਟਰੀ ਕਰ ਰਹੇ ਨੇ ਅੱਜ। ਇੱਕ ਸਾਡੇ ਪਿੰਡ ਹੈ ਬੇਲੇ ਦੇ ਨੇੜੇ, ਉਹ ਉੱਥੋਂ ਇੱਕ ਬੱਚਾ ISS, Indian Statistical Service, UPSC ਦਾ ਚੌਥੇ ਨੰਬਰ ਤੇ ਆਇਆ, ਚੌਥੇ ਨੰਬਰ ਤੇ ਸਾਰੇ ਹਿੰਦੁਸਤਾਨ 'ਚ। ਸੋ ਬਹੁਤ ਵੱਡਾ ਫਰਕ ਜਿਹੜਾ ਹੈ ਪਿਆ ਇਸ 3.5, 3.75 ਸਾਲਾਂ 'ਚ, ਔਰ ਆਉਣ ਵਾਲੇ ਸਾਲ ਜਿਹੜਾ ਹੈਗਾ, ਸਾਲ ਜਿਹੜਾ ਰਹਿ ਗਿਆ, ਇਹਦੇ 'ਚ ਹੋਰ ਵਧੀਆ ਕੰਮ ਹੋਣਾ। ਸੋ ਮੈਂ ਬਹੁਤਾ ਸਮਾਂ ਤੁਹਾਡਾ ਨਾ ਲੈਂਦਾ ਹੋਇਆ ਤੁਹਾਨੂੰ ਇੱਕ ਵਾਰ ਫੇਰ ਵਿਸ਼ਵਾਸ ਦਿਵਾਉਂਦਾ ਕਿ ਨਿਸ਼ਚਿੰਤ ਹੋ ਜਾਓ ਤੁਸੀਂ, ਅੱਗੋਂ ਦੀ ਵੀ ਨਹੀਂ ਐਸੀ ਕੋਈ ਗੱਲ ਹੋਏਗੀ। ਬਾਕੀਆਂ ਦੀ ਵੀ ਲੈ ਲੈਂਦੇ ਆ ਜ਼ਿੰਮੇਵਾਰੀ, ਸਾਰੇ ਖਰੜ ਦੀ ਉਹ ਲੈ ਲੈਂਦੇ ਕਿ ਇੱਕ ਵੀ ਮੋਹਾਲੀ ਦਾ ਪਿੰਡ ਨਹੀਂ ਜਾਏਗਾ ਉਸ। ਠੀਕ ਹੈ ਜੀ? ਉਹ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਸ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ 'ਚ ਵੀ ਸਰਕਾਰ ਦਾ ਸਾਥ ਦਿਓ, ਆਮ ਆਦਮੀ ਪਾਰਟੀ ਦਾ, ਤਾਂ ਕਿ ਕਿਉਂਕਿ 75 ਸਾਲ ਦਾ ਪਿਆ ਹੋਇਆ ਗੰਦ ਜਿਹੜਾ ਹੈ, ਇਹ 5 ਸਾਲਾਂ 'ਚ ਨਹੀਂ ਜਿਹੜਾ ਸਾਫ਼ ਹੋਣਾ, ਘੱਟੋ ਘੱਟ 10 ਸਾਲ ਤਾਂ ਲੱਗਣੇ। ਸੋ ਮੈਂ ਆਸ ਕਰਦਾ ਕਿ ਆਪਾਂ ਸਾਰੇ ਇਸ ਇੱਕ ਜਿਹੜਾ ਪੰਜਾਬ ਦਾ ਪੁਨਰ ਜਿਹੜਾ ਨਿਰਮਾਣ ਹੋ ਰਿਹਾ, ਉਹਦੇ 'ਚ ਆਪਾਂ ਭਾਗੀ ਬਣਾਂਗੇ।
ਔਰ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ, ਜਿਸ ਦੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਆਸ ਰੱਖ ਰਹੇ ਨੇ ਵੀ ਅਸੀਂ ਬਣਾਉਣਾ ਹੈ, ਉਹ ਜਿਹੜਾ ਰੰਗਲਾ ਪੰਜਾਬ ਅਸੀਂ ਬਣਾ ਕੇ ਹਟਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਹੋਰ ਸੀਨੀਅਰ ਐਡਵੋਕੇਟਸ ਨੂੰ ਕਿ ਅਸੀਂ ਕਿਉਂਕਿ ਲੱਡੂ ਮੰਗਾ ਕੇ ਪਹਿਲਾਂ ਹੀ ਰੱਖ ਲਏ ਸੀ, ਸਾਨੂੰ ਪਤਾ ਸੀ ਕਿ MLA ਸਾਹਿਬ ਸਾਡੇ ਲਈ ਖੁਸ਼ਖਬਰੀ ਲੈ ਕੇ ਆ ਰਹੇ ਨੇ।